ਪਾਪਾ ਦਾ ਆਪਰੇਟ ਹੋਇਆ ਸੀ ਤੇ ਉਸ ਤੋਂ ਬਾਅਦ ਮੈਂ ਤੇ ਮੇਰੇ ਮੇਰਾ ਬ੍ਰਦਰ ਆਉਂਦੇ ਹਾਂ ਘਰ ਦੀ ਤੰਗੀ ਕਰਕੇ। ਸਾਨੂੰ ਤੁਹਾਡੇ ਪਿਆਰ ਦੀ ਸਪੋਰਟ ਜ਼ਰੂਰਤ ਜ਼ਰੂਰਤ ਹੈ। ਪਲੀਜ਼ ਸਾਨੂੰ ਸਪੋਰਟ ਕਰੋ, ਸਾਡੀ ਇੱਕ ਵਾਰ ਕਾਰਟ ਵਿਜ਼ਿਟ ਕਰੋ।
Great Punjab T V ਦੇਖ ਰਹੇ ਸਭੀ ਦਰਸ਼ਕਾਂ ਦਾ ਮੈਂ ਮਧੂ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਤੇ ਦਰਸ਼ਕੋ, ਅੱਜ ਮੈਂ ਯੂਟੀ ਮਾਰਕੀਟ ਦੇ ਵਿੱਚ ਚਲਦੇ ਚਲਦੇ ਇੱਕ ਕਾਰਟ ਦੇਖੀ, ਜਿੱਥੇ ਕਿ ਦੋ ਛੋਟੇ-ਛੋਟੇ ਬੱਚੇ ਜਿਨ੍ਹਾਂ ਦੀ ਉਮਰ ਪੰਦਰਾਂ ਸਾਲ ਤੇ ਦਸ ਸਾਲ ਦੀ ਹੈ, ਉਹ ਇੱਕ ਕਾਰਟ ਚਲਾ ਰਹੇ ਨੇ। ਤੇ ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਪਤਾ ਚੱਲਾ ਕਿ ਉਹਨਾਂ ਦੇ ਪਾਪਾ ਦੀ ਸਰਜਰੀ ਹੋਈ ਹੈ, ਜਿਸ ਤੋਂ ਬਾਅਦ ਉਹ ਦੋਨੇ ਮਿਲ ਕੇ ਇੱਥੇ ਇੱਕ ਕਾਰਟ ਚਲਾਉਂਦੇ ਨੇ। ਤੇ ਅੱਜ ਅਸੀਂ ਉਹਨਾਂ ਬੱਚਿਆਂ ਨਾਲ ਗੱਲ ਕਰਦੇ ਹਾਂ ਤੇ ਜਿਨ੍ਹਾਂ ਦਾ ਨਾਮ ਹੈ ਮਨਮੀਤ ਸਿੰਘ ਤੇ ਨਵਨੀਤ ਸਿੰਘ। ਸਭ ਤੋਂ ਪਹਿਲਾਂ ਬੱਚੇ, ਮੈਂ ਸਵਾਗਤ ਕਰਨਾ ਚਾਹੂੰਗੀ ਤੁਹਾਡਾ Great Punjab TV ਦੇ ਵਿੱਚ। ਤੇ ਤੁਸੀਂ ਦੱਸੋ, ਮਤਲਬ ਕਦੋਂ ਤੋਂ ਤੁਸੀਂ ਆਉਣਾ ਇੱਥੇ ਸਟਾਰਟ ਕੀਤਾ?
ਹਾਂਜੀ। ਵਨ ਮੰਥ ਹੋ ਗਿਆ ਹੈ, ਮੇਰੇ ਪਾਪਾ ਦਾ ਆਪਰੇਟ ਹੋਇਆ ਸੀ। ਵਨ ਮੰਥ ਹੋ ਗਿਆ ਮੇਰੇ ਪਾਪਾ ਦਾ ਆਪਰੇਟ ਹੋਇਆ ਸੀ ਤੇ ਉਸ ਤੋਂ ਬਾਅਦ ਮੈਂ ਤੇ ਮੇਰੇ ਮੇਰਾ ਬ੍ਰਦਰ ਆਉਂਦੇ ਹਾਂ ਘਰ ਦੀ ਤੰਗੀ ਕਰਕੇ। ਤੋ ਵਨ ਮੰਥ ਹੋ ਗਿਆ ਸਾਨੂੰ ਰੇਹੜੀ ਲਾਉਂਦੇ।
ਤੇ ਉਸ ਤੋਂ ਪਹਿਲਾਂ ਤੁਸੀਂ ਆਪਣੇ ਫਾਦਰ ਨਾਲ ਆਉਂਦੇ ਹੁੰਦੇ ਸੀਗੇ?
ਹਾਂਜੀ ਹਾਂਜੀ।
ਤੇ ਫਾਦਰ ਦਾ ਕਿਸ ਚੀਜ਼ ਦਾ ਆਪਰੇਸ਼ਨ ਹੋਇਆ ਤੁਹਾਡੇ?
ਉਹਨਾਂ ਦੇ ਇਹਦਾ ਹੋਇਆ, ਪੇਟ ਦਾ।
ਤੇ ਤੁਹਾਨੂੰ ਇੱਕ ਇੱਕ ਮੰਥ ਇੱਥੇ ਆਉਂਦੇ ਹੋਏ ਹੋ ਗਿਆ। ਤੇ ਕੀ ਬਣਾਉਂਦੇ ਹੋ ਤੁਸੀਂ?
ਹਾਂਜੀ ਹਾਂਜੀ। ਪਾਓ ਭਾਜੀ।
ਪਾਓ ਭਾਜੀ।
ਹਾਂਜੀ।
ਤੇ ਤੁਸੀਂ ਉਹਨਾਂ ਦੇ ਬ੍ਰਦਰ ਨੂੰ ਵੀ ਦੇਖੋ ਕਿ ਮਹਿਜ਼ ਦਸ ਸਾਲ ਦੇ ਤੇ ਪੰਦਰਾਂ ਸਾਲ ਦੇ ਬੱਚੇ ਹੈਗੇ ਨੇ ਜੋ ਇੱਥੇ ਅ, ਕੰਮ ਕਰ ਰਹੇ ਨੇ। ਹਾਲਾਂਕਿ ਅ, ਸਭ ਦੀ ਲਾਈਫ ਦੇ ਵਿੱਚ ਪ੍ਰੋਬਲਮਸ ਤਾਂ ਹੁੰਦੀਆਂ ਹੀ ਨੇ ਛੋਟੀ ਮੋਟੀ, ਤੇ ਉਹ ਇੱਥੇ ਹਰ ਪ੍ਰੋਬਲਮ ਦੇ ਨਾਲ ਲੜ ਕੇ ਇੱਥੇ ਇੱਕ ਕਾਰਟ ਚਲਾ ਰਹੇ ਨੇ, ਆਪਣੀ ਕਾਰਟ ਚਲਾ ਰਹੇ ਨੇ। ਤੇ ਤੁਹਾਨੂੰ ਸਪੋਰਟ ਕਰਨਾ ਚਾਹੀਦਾ ਹੈ, ਇਹਨਾਂ ਲੋਕਾਂ ਨੂੰ ਇੱਥੇ ਆਉਣਾ ਚਾਹੀਦਾ ਹੈ। ਤੇ ਬੱਚ- ਅ, ਮਨਮੀਤ ਜੀ, ਅ, ਕੀ ਬਣਾ ਰਹੇ ਹੋ ਤੁਸੀਂ ਸ- ਇੱਥੇ?
ਪਾਓ ਭਾਜੀ।
ਪਾਓ ਭਾਜੀ।
ਹਾਂਜੀ ਹਾਂਜੀ।
ਸਾਡੇ ਲਈ ਵੀ ਇੱਕ ਪਲੇਟ ਤੁਸੀਂ ਤਿਆਰ ਕਰੋਗੇ? ਤੇ ਨਾਲ ਨਾਲ ਉਹਨਾਂ ਨਾਲ ਅਸੀਂ ਗੱਲਬਾਤ ਵੀ ਕਰਾਂਗੇ। ਤਾਂ ਮਨਮੀਤ ਜੀ, ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਟੈਂਥ।
ਟੈਂਥ।
ਹਾਂਜੀ।
ਤੇ ਨਵਨੀਤ ਜੀ, ਤੁਸੀਂ ਫਿਫਥ ਕਲਾਸ 'ਚ ਪੜ੍ਹਦੇ ਹੋ। ਤੇ ਤੁਸੀਂ ਆਪਣੇ ਫਾਦਰ ਸਾਹਿਬ ਨਾਲ ਇੱਥੇ ਆਉਂਦੇ ਹੁੰਦੇ ਸੀਗੇ, ਉਦੋਂ ਤੋਂ ਹੀ ਸਿੱਖਦੇ ਸੀ ਤੁਸੀਂ?
ਹਾਂਜੀ।
ਤਾਂ ਤੁਸੀਂ ਦੇਖੋ ਕਿ ਹਾਲਾਤਾਂ ਦੇ ਨਾਲ ਲੜ ਕੇ ਜਦੋਂ ਕੋਈ ਕੰਮ ਕਰਦਾ ਹੈ ਤਾਂ ਉਹਨੂੰ ਸਫਲਤਾ ਮਿਲਣੀ ਚਾਹੀਦੀ ਹੈ, ਹਰ ਇੱਕ ਚੀਜ਼ ਮਿਲਣੀ ਚਾਹੀਦੀ ਹੈ। ਤੁਸੀਂ ਵੀ ਇੱਕ ਵਾਰ ਇਹਨਾਂ ਦੇ ਕਾਰਟ ਤੇ ਜ਼ਰੂਰ ਵਿਜ਼ਿਟ ਕਰਿਓ, ਇੱਕ ਵਾਰੀ ਇਹਨਾਂ ਨਾਲ ਮਿਲਣ ਜ਼ਰੂਰ ਆਇਓ ਤੇ ਇਹਨਾਂ ਕੋਲੋਂ ਪਾਵ ਭਾਜੀ ਖਾਣ ਜ਼ਰੂਰ ਆਉਣਾ ਚਾਹੀਦਾ ਤੁਹਾਨੂੰ। ਤੇ ਆ ਪਾਵ ਭਾਜੀ ਕਿਵੇਂ ਤਿਆਰ ਕਰਦੇ ਹੋ? ਕਿਹੜੀ ਕਿਹੜੀ ਚੀਜ਼ਾਂ ਪਾਉਂਦੇ ਹੋ ਇਹਨਾਂ ਵਿੱਚ?
ਮਿਕਸ ਵੈਜੀਟੇਬਲਸ ਹੁੰਦੇ।
ਮਿਕਸ ਵੈਜੀਟੇਬਲਸ ਕਿਹੜੇ ਕਿਹੜੇ?
ਹਾਂਜੀ। ਜਿਵੇਂ ਕੈਬੇਜ ਹੋ ਗਿਆ, ਓਨੀਅਨ, ਬਹੁਤ ਸਾਰੇ ਹੁੰਦੇ, ਪੋਟੈਟੋਸ, ਟਮਾਟੋ। ਹਾਂਜੀ।
ਤਾਂ ਤੁਸੀਂ ਦੇਖੋ, ਜਿਹੜੇ ਇਹ ਛੋਟੇ ਛੋਟੇ ਬੱਚੇ ਨੇ, ਕਿੰਨੇ ਪਿਆਰੇ ਤੇ ਮਾਸੂਮ ਜਿਹੇ ਹੈਗੇ ਨੇ। ਤੇ ਇਹਨਾਂ ਕੋਲ ਤੁਸੀਂ ਇੱਕ ਵਾਰੀ ਕਾਰਟ ਤੇ ਜ਼ਰੂਰ ਵਿਜ਼ਿਟ ਕਰਨਾ, ਅਗਰ ਤੁਸੀਂ ਵੀਡੀਓ ਦੇਖ ਰਹੇ ਹੋ ਤੇ।
ਤਾਂ ਮਨਮੀਤ ਜੀ, ਕਿਹੋ ਜਿਹਾ ਲੱਗਦਾ ਜਦੋਂ ਤੁਸੀਂ ਇੱਥੇ ਆਉਂਦੇ ਹੋ, ਆਪਣੇ ਫਾਦਰ ਸਾਹਿਬ ਦਾ ਕਾਰਟ ਚਲਾਉਂਦੇ ਹੋ?
ਵਿੱਚ ਕੋਈ ਵਸ- ਵੱਖਰਾ ਨਹੀਂ ਲੱਗਦਾ, ਬਸ ਇਹ ਸੀ ਵੈਸੇ ਫਾਦਰ ਸਾਹਿਬ ਨਾਲ ਹੁੰਦੇ ਸੀ, ਕੋਈ ਸਪੋਰਟ ਹੁੰਦੀ ਸੀ। ਵੈਸੇ ਤਾਂ ਮੈਂ ਕੁਛ ਕਰਦਾ ਨਹੀਂ ਸੀ, ਬਸ ਕਰਦਾ ਕੈਸ਼ ਹੀ ਮੈਨੇਜ ਕਰਦਾ ਸੀ ਤੇ ਫਿਰ ਹਾਲਾਤ ਕਰਕੇ। ਹਾਂਜੀ।
ਹਾਲਾਤ ਤਾਂ ਚਲੋ ਚੇਂਜ ਹੁੰਦੇ ਆ, ਤੁਹਾਡਾ ਵੀ ਤੁਹਾਡੇ ਵੀ ਚੇਂਜ ਹੋਣਗੇ। ਤੁਸੀਂ ਇੱਕ ਕਾਰਟ ਤੋਂ ਵੱਡਾ ਰੈਸਟੋਰੈਂਟ ਖੋਲੋ, ਮੇਰੇ ਵੱਲੋਂ ਮੈਂ ਤੁਹਾਨੂੰ ਵਿਸ਼ੇਸ ਦਿੰਦੀ ਹਾਂ ਵਧੀਆ ਵਧੀਆ।
Thank you, thank you. ਹਾਂਜੀ, thank you.
ਤਾਂ ਹੁਣ ਸਾਡੇ ਪਾਵ ਦੇ ਵਿੱਚ ਬਟਰ ਲਗਾ ਕੇ ਦਿੱਤਾ ਜਾ ਰਿਹਾ ਹੈ।
ਵਧੀਆ ਲੱਗਦਾ।
ਤੇ ਮਨਮੀਤ ਜੀ, ਸਾਡੀ ਪਲੇਟ ਰੈਡੀ ਹੋ ਚੁੱਕੀ ਹੈ।
ਹਾਂਜੀ ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਸਾਡੀ ਪਲੇਟ ਬਣ ਕੇ ਰੈਡੀ ਹੋ ਚੁੱਕੀ ਹੈ ਤੇ ਅਸੀਂ ਹੋਰ ਵੀ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਤੇ ਇਹ ਪਲੇਟ ਕਿੰਨੇ ਦੀ ਹੈ ਪੂਰੀ ਥਾਲੀ?
ਸੈਵਨਟੀ।
ਸੱਤਰ ਰੁਪੀਸ ਦੀ, ਠੀਕ ਹੈ, ਸੱਤਰ ਰੁਪੀਸ ਦੀ ਥਾਲੀ ਹੈ।
ਹਾਂਜੀ।
ਤੁਸੀਂ ਦੇਖੋ, ਟੇਸਟ ਵੀ ਤੁਹਾਨੂੰ ਬਿਹਤਰੀਨ ਮਿਲੇਗਾ। ਤਾਂ ਤੁਸੀਂ ਵੀ ਇੱਕ ਵਾਰ ਜ਼ਰੂਰ ਇਹਨਾਂ ਦੀ ਕਾਰਟ ਤੇ ਵਿਜ਼ਿਟ ਕਰੋ। ਦੇਖੋ, ਦੋ ਮਾਸੂਮ ਬੱਚੇ ਨੇ ਜੋ ਕਿ ਆਪਣਾ ਕਾਰਟ ਚਲਾ ਰਹੇ ਨੇ। ਤਾਂ ਤੁਸੀਂ ਵੀਡੀਓ ਦੇਖ ਰਹੇ ਹੋ ਤਾਂ ਤੁਹਾਨੂੰ ਪਾਓ ਭਾਜੀ ਦਾ ਟੇਸਟ ਵੀ ਪਤਾ ਲੱਗੇਗਾ ਵੀਡੀਓ ਦੇ ਵਿੱਚ ਵੀ ਕਿ ਦੇਖਣ ਵਿੱਚ ਇੰਨੀ ਟੇਸਟੀ ਲੱਗ ਰਹੀ ਹੈ ਤੇ ਖਾਣ ਵਿੱਚ ਵੀ ਟੇਸਟੀ ਹੀ ਹੋਏਗੀ। ਤੇ ਮਨਮੀਤ ਜੀ, ਮੈਂ ਪੁੱਛਣਾ ਚਾਹੂੰਗੀ ਕਿ ਤੁਸੀਂ ਆਪਣੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੂੰਗਾ ਕਿ ਸਾਨੂੰ ਤੁਹਾਡੇ ਪਿਆਰ ਦੀ ਸਪੋਰਟ ਜ਼ਰੂਰਤ ਜ਼ਰੂਰਤ ਹੈ। ਪਲੀਜ਼ ਸਾਨੂੰ ਸਪੋਰਟ ਕਰੋ, ਸਾਡੀ ਇੱਕ ਵਾਰ ਕਾਰਟ ਵਿਜ਼ਿਟ ਕਰੋ।
ਤੇ ਤੁਹਾਨੂੰ ਵਧੀਆ ਹੀ ਪਾਓ ਭਾਜੀ ਮਿਲੇਗੀ। ਤੇ ਤੁਸੀਂ ਆਪਣੀ ਲੋਕੇਸ਼ਨ ਦੱਸ ਦਿਓ ਤੇ ਟਾਈਮਿੰਗ ਦੱਸ ਦਿਓ।
ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਆਪੋਜ਼ਿਟ ਹੈਗੀ ਆ, ਸ਼੍ਰੀ ਬੀਕਾਨੇਰ ਦੇ ਆਪੋਜ਼ਿਟ ਸਾਡੀ ਕਾਰਟ ਆ। ਤੁਹਾਨੂੰ ਟਾਈਮਿੰਗ ਸਾਢੇ ਚਾਰ ਵਜੇ।
ਤੇ ਟਾਈਮਿੰਗ? ਯੂਟੀ ਮਾਰਕੀਟ ਆਪਣਾ ਚਾਏ ਵਾਲੇ ਦੇ ਬਿਲਕੁਲ ਸਾਹਮਣੇ ਤੁਹਾਨੂੰ ਇਹ ਕਾਰਟ ਮਿਲੇਗੀ ਤੇ ਦੋ ਪਿਆਰੇ ਪਿਆਰੇ ਬੱਚੇ ਨੇ ਜੋ ਇਹ ਕਾਰਟ ਚਲਾ ਰਹੇ ਨੇ। ਪਾਓ ਭਾਜੀ ਤੁਹਾਨੂੰ ਸਪੈਸ਼ਲ ਮਿਲੇਗੀ ਤੇ ਸੱਤਰ ਰੁਪਏ ਦੀ ਪਲੇਟ ਹੈਗੀ ਹੈ। ਤੇ ਤੁਸੀਂ ਇੱਕ ਵਾਰ ਜ਼ਰੂਰ ਆਪਣੇ ਛੋਟੇ ਛੋਟੇ ਵੀਰ ਭਰਾਵਾਂ ਨੂੰ ਸਪੋਰਟ ਕਰਨ ਲਈ ਇੱਥੇ ਜ਼ਰੂਰ ਆਓ ਇੱਕ ਵਾਰੀ।
ਹਾਂ, ਉਂਗਲਾਂ ਨਾਲ।
ਇਸੇ ਦੇ ਨਾਲ ਹੀ ਮੈਂ ਮਧੂ ਮਿਸ਼ਰਾ, ਕੈਮਰਾਮੈਨ ਅਰਸ਼ਦੀਪ ਦੇ ਨਾਲ, Great Punjab TV ਅੰਮ੍ਰਿਤਸਰ।